SACRET HEART CONVENT SCHOOL FAZILKA 'ਚ ਪਿਛਲੇ ਦਿਨਾਂ ਤੋਂ ਪਿਆ ਰੌਲਾ ਅੱਜ ਸੁਲਝ ਗਿਆ ਹੈ, ਜਿਸ ਨੂੰ ਸਮਾਜ ਸੇਵੀ ਸੰਸਥਾਵਾਂ ਵੱਲੋਂ ਸੁਲਝਾਇਆ ਗਿਆ ਹੈ। ਜਿਸ ਤੋਂ ਬਾਅਦ ਜਿਨ੍ਹਾਂ ਬੱਚਿਆਂ ਦੇ ਮਾਪਿਆਂ ਵੱਲੋਂ ਇਹ ਧਰਨਾ ਲਗਾਇਆ ਗਿਆ ਸੀ, ਉਹਨਾਂ ਮਾਪਿਆਂ ਵੱਲੋਂ ਕਿਹਾ ਗਿਆ ਕਿ ਸਕੂਲ ਦੀ ਮੈਨੇਜਮੈਂਟ ਅਤੇ ਸਕੂਲ ਦੇ ਸਟਾਫ ਵੱਲੋਂ ਮਾਫੀ ਮੰਗੀ ਹੈ ਅਤੇ ਉਹ ਸੈਟੀਸਫਾਈ ਹਨ। ਅਤੇ ਇਸ ਮੌਕੇ ਹੋਰ ਕੀ ਕੁਝ ਕਿਹਾ ਗਿਆ ਮਾਪਿਆਂ ਵੱਲੋਂ ਅਤੇ ਕੀ ਮੰਗ ਕੀਤੀ ਗਈ ਸਕੂਲ ਪ੍ਰਸ਼ਾਸਨ ਵੱਲੋਂ ਅਤੇ ਸਕੂਲ ਪ੍ਰਸ਼ਾਸਨ ਨੇ ਕੀ ਕਿਹਾ ਤੇ ਸਮਾਜ ਸੇਵੀ ਸੰਸਥਾਵਾਂ ਦਾ ਕੀ ਕੁਝ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
आभारी भी इस बात के लिए, thanks. Thanks. और कामना करते हैं दोबारा ऐसे ही
ऐसा इशू ना ही आए।
हाँ, बस।
ਅਜੇ ਜੀ, ਅੱਜ ਕਿਸ ਤਰ੍ਹਾਂ ਸਕੂਲ ਪਹੁੰਚ ਕੀਤੀ ਗਈ?
ਸਰ, ਸਾਨੂੰ ਸੈਟਰਡੇ ਨੂੰ ਬੁਲਾਇਆ ਗਿਆ ਸੀ 10 ਵਜੇ। 10 ਵਜੇ ਅਸੀਂ ਇੱਥੇ ਆਏ ਸੀ। ਸਿਰਫ ਉਹਨਾਂ ਨੇ ਕਿਹਾ ਸੀ ਅਸੀਂ ਟੀਚਰਾਂ ਕੋਲੋਂ ਸੌਰੀ ਫੀਲ ਕਰਾ ਦਿੰਦੇ। ਟੀਚਰਾਂ ਨੇ ਸੌਰੀ ਫੀਲ ਕਰਤੀ ਸਾਡੇ ਕੋਲ। ਇਸ ਗੱਲ ਨੂੰ ਗਲਤੀ ਮੰਨਦੇ ਵੀ ਸਾਡੇ ਕੋਲ ਗਲਤੀ ਹੋਈ ਹੈ। ਉਸ ਚੀਜ਼ ਨੂੰ ਅਸੀਂ ਅੱਜ ਸੈਟੀਸਫਾਈ ਕਰ ਰਹੇ।
ਤੁਸੀਂ ਸੈਟੀਸਫਾਈ ਹੋ ਜੀ?
ਹਾਂਜੀ, ਸੈਟੀਸਫਾਈ।
ਠੀਕ ਹੈ ਜੀ। ਹੁਣ ਯਾਨੀ ਕਿ ਕੋਈ ਮੁੱਦਾ ਨਹੀਂ ਕਿਸੇ ਤਰ੍ਹਾਂ ਦਾ?
ਕੋਈ ਮੁੱਦਾ ਨਹੀਂ। ਫਾਦਰ ਨੇ ਵੀ ਸੌਰੀ ਫੀਲ ਕੀਤੀ ਹੈ, ਟੀਚਰਾਂ ਨੇ ਵੀ ਸੌਰੀ ਫੀਲ ਕੀਤੀ ਹੈ ਮੈਂ ਸਾਡੇ ਕੋਲ ਗਲਤੀ ਹੋਈ ਹੈ।
ਠੀਕ ਹੈ ਜੀ। ਜੀ ਸਰਦਾਰ ਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਜੀ।
ਅੱਜ ਦੀ ਜੋ ਮੀਟਿੰਗ 3-4 ਘੰਟੇ ਮੀਟਿੰਗ ਚੱਲੀ ਹੈ ਜੀ। ਅਸਿਸਟੈਂਟ ਜੋ ਮੈਨੇਜਰ ਨੇ ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਨਾਲ ਮੀਟਿੰਗ ਚੱਲਦੀ ਰਹੀ ਆ, ਤਾਂ ਅਸੀਂ ਆ ਕੇ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਆ। ਥੋੜਾ ਜਿਹਾ ਹੈਲਦੀ ਵੇ 'ਚ ਪਹਿਲਾਂ ਨਹੀਂ ਚੱਲ ਰਹੀ ਸੀ ਗੱਲਬਾਤ, ਬਾਅਦ ਦੇ ਵਿੱਚ ਹੈਲਦੀ ਵੇ ਨਾਲ ਚੱਲਦੀ ਰਹੀ ਆ। ਔਰ ਉਹਨਾਂ ਨੇ ਆਪਣੀਆਂ ਜੋ ਗਲਤੀਆਂ ਕੀਤੀਆਂ ਟੀਚਰਾਂ ਨੇ, ਜੋ ਮਾਰਿਆ ਬੱਚਿਆਂ ਨੂੰ, ਉਹ ਮੰਨ ਲਿਆ ਔਰ ਉਹਨਾਂ ਨੇ ਉਸ ਵਾਸਤੇ ਸੌਰੀ ਫੀਲ ਕੀਤੀ ਸਾਰਿਆਂ ਨੇ। ਫਾਦਰ ਸਾਹਿਬ ਨੇ ਵੀ ਇਸ ਗੱਲ ਦੀ ਸੌਰੀ ਫੀਲ ਕੀਤੀ ਆ ਕਿ ਜੋ ਤੁਹਾਡੇ ਨਾਲ ਹਰਾਸਮੈਂਟ ਹੋਈ ਆ, ਉਹਦੇ ਲਈ ਉਹਨਾਂ ਸੌਰੀ ਮੰਗੀ ਆ। ਔਰ ਸਾਡੇ ਹੋਰ ਵੀ ਕੁਝ ਮੰਗਾਂ ਸੀ, ਅਸੀਂ ਉਹ ਰਿਟਨ ਰੂਪ 'ਚ ਲੈ ਕੇ ਆਏ ਸੀ, ਜੋ ਪੇਰੈਂਟਸ ਦੀਆਂ ਨੇ, ਸਾਰੇ ਪੇਰੈਂਟਸ ਦੀਆਂ ਮੰਗਾਂ ਹੈਗੀਆਂ ਸੀ।
ਨਹੀਂ, ਇਹ ਮੰਗਾਂ ਪਹਿਲਾਂ ਦੀਆਂ ਸੀ ਜਾਂ ਇਸ ਮੁੱਦੇ ਤੋਂ ਬਾਅਦ?
ਇਹ ਮੰਗਾਂ ਪਹਿਲਾਂ ਦੀਆਂ ਹੀ ਸੀ, ਸਾਰੀਆਂ ਚੱਲਦੀਆਂ ਆ ਰਹੀਆਂ ਮੰਗਾਂ ਪਹਿਲਾਂ ਦੇ। ਇਹ ਮੰਨਿਆ ਨਹੀਂ ਸੀ ਇਹਨਾਂ ਨੇ ਕਦੇ ਵੀ, ਲਿਖਵਾ ਕੇ ਲੈ ਲੈਂਦੇ ਸੀ ਪਰ ਕਦੇ ਮੰਗਾਂ ਮੰਨਦੇ ਨਹੀਂ ਸੀ। ਕੱਲੇ ਕੱਲੇ ਪੈਰ ਪੀਟੀਐਮ ਦੌਰਾਨ ਵੀ ਮੰਗਾਂ ਰੱਖੀਆਂ ਜਾਂਦੀਆਂ ਸੀ ਪਰ ਨਹੀਂ ਮੰਨਦੇ ਸੀ। ਅੱਜ ਅਸੀਂ ਇਹਨਾਂ ਕੋਲ ਰਿਟਨ ਚ ਲਿਆ ਹੈ ਕਿ ਇਹਨਾਂ ਮੰਗਾਂ ਨੂੰ ਜਿਹੜਾ ਮੰਨਿਆ ਜਾਵੇ। ਇਹਨਾਂ ਨੇ 2 ਘੰਟੇ, 2 ਮਹੀਨੇ ਦਾ ਸਮਾਂ ਲਿਆ ਹੈ ਕਿ ਅਸੀਂ ਜੂਨ ਤੱਕ, ਜਦੋਂ ਵੀ ਜੁਲਾਈ ਚ ਸਕੂਲ ਖੁੱਲਣਗੇ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ, ਤਾਂ ਇਹ ਮੰਗਾਂ ਮੰਨ ਲਾਂਗੇ ਸਾਰੀਆਂ। ਉਦੋਂ ਤੱਕ ਤੁਹਾਡੀਆਂ ਮੰਗਾਂ ਮੰਨੀਆਂ ਹੋਣਗੀਆਂ। ਅਸੀਂ ਵੀ ਦੇਖਦੇ ਹਾਂ ਕਿ ਇਹ 2 ਮਹੀਨੇ ਤੱਕ ਇਹ ਸਾਡੀਆਂ ਮੰਗਾਂ ਮੰਨਦੇ।
ਅੱਛਾ, ਐਜ਼ ਪੇਰੈਂਟਸ ਤੁਹਾਨੂੰ ਕੀ ਲੱਗਦਾ, ਦੱਸਿਆ ਜਾ ਰਿਹਾ ਵੀ ਤੁਹਾਡਾ ਵੀ ਬੱਚਾ ਹੈਗਾ ਸੀ ਨਾਲ?
ਹਾਂਜੀ, ਮੇਰਾ ਹੀ ਬੱਚਾ ਹੈਗਾ ਸੀ।
ਤੇ ਹੁਣ ਤੁਹਾਨੂੰ ਐਜ਼ ਪੇਰੈਂਟਸ ਕੀ ਲੱਗ ਰਿਹਾ ਵੀ ਜਿਹੜੀ ਅੱਜ ਟੀਚਰ ਵੱਲੋਂ ਵੀ ਜਿਹੜੀ ਸੌਰੀ ਫੀਲ ਕਰ ਦਿੱਤੀ ਗਈ ਹੈ, ਤਾਂ ਇਸ ਮੁੱਦੇ ਨੂੰ ਹੁਣ ਸਮਾਪਤ ਕਰਨਾ ਚਾਹੀਦਾ ਹੈ?
ਜੀ, ਜ਼ਰੂਰ ਕਲੋਜ਼ ਕਰਨਾ ਚਾਹੀਦਾ ਜੀ। ਕਹਿੰਦੇ ਕਿ ਉਹ ਮਾਫੀ ਮੰਗ ਲਈ ਹੈ ਜੀ, ਸਾਨੂੰ ਹੁਣ ਉਸ ਤੇ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਕੋਈ
ਕਿਉਂਕਿ ਦੂਸਰੇ ਪੇਰੈਂਟਸ ਵੱਲੋਂ ਜਿਵੇਂ ਵਾਰ-ਵਾਰ ਕਿਹਾ ਜਾ ਰਿਹਾ ਵੀਡੀਓ ਨੂੰ ਲੈ ਕੇ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਅਧਿਆਪਕਾਂ ਨੇ ਮਾਫੀ ਮੰਗ ਲਈ ਹੈ ਜੀ, ਉਹਨਾਂ ਕੁੱਟਿਆ ਸੀ, ਮਾਰਿਆ ਸੀ ਤਾਂ ਹੀ ਮਾਫੀ ਮੰਗੀ ਹੈ ਜੀ। ਉਹ ਜੇ ਸੀਸੀਟੀਵੀ ਦੇਖਾਂਗੇ ਤਾਂ ਉਹਦੇ 'ਚ ਵੀ ਮਤਲਬ ਉਹੀ ਕਿਉਂ ਨਹੀਂ ਦਿਖਾ ਰਹੇ, ਰੀਜ਼ਨ ਦੇਗਾ ਕਿਉਂ ਨਹੀਂ ਦਿਖਾ ਰਹੇ, ਕਿਉਂਕਿ ਉਹਨਾਂ ਨੇ ਮਾਰਿਆ ਸੀ ਤਾਂ ਨਹੀਂ ਦਿਖਾ ਰਹੇ। ਜੇ ਨਾ ਮਾਰਿਆ ਹੁੰਦਾ ਤਾਂ ਉਹਨਾਂ ਦਿਖਾ ਦੇਣੀ ਸੀ ਮਿੰਟ 'ਚ, ਪਰ ਉਹਨਾਂ ਨੇ ਮਾਰਿਆ ਹੈ ਟੀਚਰਾਂ ਨੇ, ਤਾਂ ਉਹ ਹੁਣ ਡਿਲੀਟ ਵੀ ਨਹੀਂ ਕਰ ਸਕਦੇ। ਤਾਂ ਉਹ ਅਸੀਂ ਵੀ ਦੇਖਾਂਗੇ ਤਾਂ ਸਾਨੂੰ ਹੋਰ ਗੁੱਸਾ ਆਏਗਾ। ਅਸੀਂ ਚਾਹੁੰਦੇ ਹਾਂ ਕਿ ਮੈਟਰ ਕਲੋਜ਼ ਹੋ ਜਾਵੇ।
ਗੁੱਸਾ ਆਏਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।